ਦੇਖੋ ਜਿਹੜੀ ਸਰਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਇੰਟਰਵਿਊ ਹੈ ਨਾ ਜਿਹੜੀ ਇੱਕ ਚੈਨਲ ਦੇ ਵਿੱਚ ਚੱਲੀ ਹੈ ਮੈਂ ਤਾਂ ਕਿਹਾ ਕਿ ਇਹ ਗੁਰੂ ਮਹਾਰਾਜ ਦੀ ਕਿਰਪਾ ਵਰਤੀ ਆ ਇਹ ਉਹਨਾਂ ਦੀ ਕਨਫੈਸ਼ਨਲ ਸਟੇਟਮੈਂਟ ਆ ਆਪਣੇ ਆਪ ਹੀ ਉਹਨਾਂ ਨੇ ਮੰਨ ਲਿਆ ਕਿ ਮੈਂ ਕੀ ਕੀ ਗਲਤ ਕੰਮ ਕੀਤੇ ਸੀ ਜਿਹੜੀਆਂ ਗੱਲਾਂ ਸਾਨੂੰ ਤਾਂ ਖਰ ਪਤਾ ਹੀ ਸੀ ਇਸ ਦਰਸ਼ਕ ਵਿੱਚ ਬਾਦਲ ਨੂੰ 10 ਸਾਲ ਵਾਸਤੇ ਜਿਹੜੀ ਹੈ ਰਾਜਨੀਤੀ ਤੋਂ ਬਾਹਰ ਕਰਨ ਦੀ ਕੋਸ਼ਿਸ਼ ਹੋ ਰਹੀ ਸੀ ਤਾਂ ਮੰਨ ਕੇ ਹੁਣ ਇਹ ਫੈਸਲਾ ਜਦੋਂ ਚੰਦੂ ਮજરા ਸਾਹਿਬ ਲੰਗੂਆ ਸਾਹਿਬ ਦੇ ਭੋਗ ਤੇ ਬੋਲੇ ਸੀ ਤੇ ਢੀਂਸਾ ਸਾਹਿਬ ਦੇ ਘਰ ਬੁਲਾਇਆ ਗਿਆ ਸੀ ਗਿਆਨੀ ਹਰਪ੍ਰਿੰਤ ਸਿੰਘ ਹਨ ਨੂੰ ਤੇ ਉਹ ਮੈਂ ਅਗਲੇ ਦਿਨ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਸਾਰੀ ਗੱਲ ਉਜਾਗਰ ਹੋ ਗਈ ਕਿ ਫੈਸਲੇ ਪਹਿਲਾਂ ਹੋਏ ਸੀ ਰਾਜਨੀਤੀ ਤੇ ਉਧਾਰ ਤੁਸੀਂ ਤੇ ਅਕਾਲ ਤਖਤ ਦਾ ਜਿਹੜਾ ਫੈਸਲਾ ਉਹਦੀ ਇਹਨਾਂ ਨੇ ਵਰਤੋਂ ਕੀਤੀ ਹੈ ਮੈਂ ਜੋ ਕਹਾਂ ਸੀ ਤੇ ਬੜੀ ਛੇਤੀ ਪਰਮਿੰਦਰ ਸਿੰਘ ਢੀਡਾ ਸਾਹਿਬ ਹੋਰ ਆਨੇ ਸਾਡੇ ਪੁਰਾਣੇ ਸਾਥੀ ਆ ਤੇ ਕਾਫੀ ਲੋਕਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਹੁਣ ਦੁਬਾਰਾ ਮੈਂ ਉਹਨਾਂ ਨੂੰ ਪੁੱਛਦਾ ਵੀ ਭਰਾਓ ਤੁਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਸਪੱਸ਼ਟਾਈ ਦਿੱਤੀ ਸੀ ਤੇ ਜਿਹੜਾ ਗਿਆ ਸੀ ਉਹ ਆਪ ਕਹਿੰਦਾ ਵੀ ਢੀਡਾ ਸਾਹਿਬ ਦੇ ਨਾਲ ਇਹ ਗੱਲ ਹੋਈ ਸੀ ਕਿ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅੱਗੇ ਵੀ ਧਾਰਮਿਕ ਸਖਸ਼ੀਤਾ ਜਿਹੜੀਆਂ ਨੇ ਉਹ ਇਹੋ ਜਿਹੇ ਮੌਕੇ ਕੰਮ ਸੁਭਾਲਦੇ ਰਹਿੰਦੀਆਂ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਪ੍ਰਧਾਨ ਬਣੋ ਹੁਣ ਕਹਿੰਦੇ ਹਰਪੀ ਸਿੰਘ ਵੀ ਕਹੀ ਜਾਂਦੇ ਚੰਦੂ ਮਤਲਬ ਸਾਹਿਬ ਨੇ ਉੱਥੇ ਕਹਿ ਦਿੱਤਾ ਸੀ ਤੁਨੋਂ ਲੰਗੋਵਲ ਦੀ ਗੱਲ ਹੋਈ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਸਾਰਾ ਕੁਝ ਝੂਠ ਹੈ ਤੇ ਹੁਣ ਝੂਠ ਕੌਣ ਬੋਲਿਆ ਜੀ ਮੈਨੂੰ ਦੱਸੋ ਮੇਰਾ ਜਵਾਬ ਤਾਂ ਹੁਣ ਆਈਡੀ ਕਹੇ ਪਾਸੇ ਮੈਂ ਤਾਂ ਡਿੱਕੀ ਜਾਂਦਾ ਸੀ ਕਿਉਂਕਿ ਮੇਰੀ ਪ੍ਰੈਸ ਕਾਨਫਰੰਸ ਸੀ ਤੇ ਅਗਲੇ ਦਿਨ ਸ਼ਾਨ ਨੂੰ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਇਹ ਸਾਰਾ ਕੁਝ ਗਲਤ ਹੈ ਜੀ ਅੱਜ ਕਹਿੰਦੇ ਸੀ ਵੀਡੀਓ ਜਿਹੜੀ ਹੈ ਇਹਦੀ ਟੈਂਪਰਿੰਗ ਕੀਤੀ ਹੋਈ ਹੈ ਤੇ ਹੁਣ ਤਾਂ ਜਾਣੀ ਹਰਪ੍ਰੀਤ ਸਿੰਘ ਲੰਗਾ ਚਿੱਟਾ ਸੱਚ ਉਹ ਆਪਣੀ ਇੰਟਰਵਿਊ ਚ ਦੱਸਗੇ ਜੋ ਹੁਣ ਅਸੀਂ ਕਹਿੰਦੇ ਸੀ ਸਾਰਾ ਕੁਝ ਕਿਚੜੀ ਪਹਿਲਾਂ ਪੱਕ ਚੁੱਕੀ ਸੀ ਫਿਰ ਉਹਨਾਂ ਦੇ ਰਾਹੀਂ ਚਿੱਠੀ ਲਈ ਗਈ ਚਿੱਠੀ ਲੈ ਕੇ ਅਕਾਲ ਤਖਤ ਸਾਹਿਬ ਤੇ ਜਿਹੜੀ ਐਬ ਤੌਰ ਜਥੇਦਾਰ ਉਹਨਾਂ ਨੇ ਗੁਰੂ ਦੇ ਦਰ ਨੂੰ ਇਸ ਤਰੀਕੇ ਵਾਸਤੇ ਗਲਤ ਵਰਤੋਂ ਕੀਤੀ ਤੇ ਹੁਣ ਮਾਰੇ ਦੇ ਦੇਖੋ ਕਲਾ ਵਰਤੀ ਕਿੱਥੇ ਤੋਰੇ ਫਿਰਦੇ ਗੁਰੂ ਸਾਨੂੰ ਗੁਰੂ ਤੇ ਪ੍ਰੋਸੈਸ